ਤੁਸੀਂ ਇਹ 도ਗਲੀਆਂ ਗੱਲਾਂ ਕਿਉਂ ਕਰ ਰਹੇ ਹੋ ਇੱਕ ਪਾਸੇ ਉੱਥੇ ਸ਼ੋਰ ਮਚਾ ਰਹੇ ਹੋ ਤੇ ਉਹੀ ਕੰਮ ਤੁਸੀਂ ਪੰਜਾਬ ਪੁਲਿਸ ਦਾ ਤੇ ਵਿਜੀਲੈਂਸ ਦੇ ਥਰੂ ਆਪਣੇ ਵਿਰੋਧੀਆਂ ਨੂੰ ਜਿਹੜਾ ਵੀ ਬੋਲਦਾ ਮਤਲਬ ਕੋਈ ਬੋਲੇ ਚਾਹੇ ਉਹ ਕਾਂਗਰਸ ਚੋਂ ਬੋਲੇ ਚਾਹੇ ਕੋ ਅਕਾਲੀ ਦਲ ਚੋਂ ਬੋਲੇ ਚਾਹੇ ਕੋਈ ਐਕਟਿਵਿਸਟ ਬੋਲੇ ਚਾਹੇ ਕੋਈ ਹੋਰ ਕਿਸੇ ਪਾਰਟੀ ਦਲ ਦਿਸ ਇਜ਼ ਵੈਰੀ ਅਨਫੇਅਰ ਇਹ ਤਾਂ ਫਿਰ ਦੈਟ ਮੀਨਸ ਤੁਸੀਂ 도ਗਲੀ ਨੀਤੀ ਤੇ 도ਗਲੇ ਚਿਹਰੇ ਦੇ ਕਿਰਦਾਰ ਹੈ ਤੁਹਾਡੇ ਜਿੱਦਾਂ ਕਿ ਤੁਸੀਂ ਸਭ ਨੇ ਹੁਣ ਅੱਛੀ ਤਰ੍ਹਾਂ ਪੰਜਾਬ ਦੀ ਤਸਵੀਰ ਦੇਖ ਲਈ ਪੰਜਾਬ ਸਰਕਾਰ ਦਾ ਦਮਨ ਚੱਕਰ ਤੇ ਜ਼ਿਆਤੀਆਂ ਤੇ ਬਦਲਾਖੋਰੀ ਸਿੱਖਾਂ ਦੇ ਸਿੱਖਾਂ ਦੇ ਪਤਾ ਨਹੀਂ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਕੀ ਹੋ ਗਿਆ ਸ਼ਾਇਦ ਉਹ ਜਿਹੜਾ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਅਸੀਂ ਸਵਰਾਜ ਦੀ ਨੀਤੀ ਨਾਲ ਚੱਲਾਂਗੇ ਕੱਲੀ-ਕੱਲੀ ਗੱਲ ਲੋਕਾਂ ਨੂੰ ਪੁੱਛ ਕੇ ਕਰਾਂਗੇ ਲੇਕਿਨ ਜਿਹੜਾ ਉਹ ਦਿਨ ਕੋਰਟ ਦੁਨੇ ਇਕੱਠ ਹੋਇਆ ਬਰਨਾਲੇ 'ਚ ਸ਼ਾਇਦ ਉਹਨਾਂ ਦੀ ਆਵਾਜ਼ ਉਹਨਾਂ ਉਹਨਾਂ ਤੱਕ ਨਹੀਂ ਪਹੁੰਚੀ ਚਲੋ ਮੈਂ ਤੁਹਾਨੂੰ ਅਪੀਲ ਕਰਨ ਵਾਸਤੇ ਹਾਜ਼ਰ ਹੋਇਆ ਛੋਟੀ ਗੱਲ ਹੀ ਕਰਨੀ ਆ ਜਿਹੜਾ ਕੱਲ ਇਕੱਠ ਰੱਖਿਆ ਜਥੇਬੰਦੀਆਂ ਨੇ ਸੱਦਾ ਖੁੱਲਾ ਸੱਦਾ ਦਿੱਤਾ ਵਾ ਭਾਨੇ ਸਿੱਧੂ ਦੇ ਵਾਸਤੇ ਉਸ ਇਕੱਠ ਵਿੱਚ ਮੇਰੀ ਪੁਰਜ਼ੋਰ ਅਪੀਲ ਆ ਪੰਜਾਬ ਦੇ ਨੌਜਵਾਨਾਂ ਨੂੰ ਮਾਲਵੇ ਦੀ ਧਰਤੀ ਤੇ ਗੈਰਤਮੰਦ اخਲਾਕੀ ਤੇ ਇਨਸਾਫ ਪਸੰਦ ਲੋਕਾਂ ਨੂੰ ਕਿ ਜਿੱਦਾਂ ਤੁਸੀਂ ਕੋਰਟ ਦੁਨੇ ਉਸ ਦਿਨ ਪਹੁੰਚੇ ਸੀਗੇ ਐਨ ਉਸੇ ਤਰੀਕੇ ਦੇ ਨਾਲ ਤੁਸੀਂ ਜਿਹੜਾ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਦੇ ਬਾਹਰ ਇਕੱਠ ਰੱਖਿਆ ਸ਼ਾਇਦ ਕੋਈ ਡ੍ਰੀਮ ਲੈਂਡ ਕਲੋਨੀ ਹੈ ਉੱਥੇ ਭਗਵੰਤ ਮਾਨ ਦੀ ਕੋਠੀ ਦੇ ਬਾਹਰ ਜਿਹੜਾ ਇਕੱਠ ਰੱਖਿਆ ਕੱਲ 3 ਤਾਰੀਖ ਦਿਨ ਸ਼ਨੀਵਾਰ ਕੋਮਹਾ ਮਾਕੇ ਉੱਥੇ ਪਹੁੰਚਣਾ ਹੁਣ ਇਹ ਆਪਣੇ ਇਮਤਿਹਾਨ ਦੀ ਘੜੀ ਆ ਕਿ ਕੀ ਆਪਾਂ ਸਿਰਫ ਇੱਕ ਕੱਟ ਕਰਕੇ ਆਪਣਾ ਆਪਣੀ ਸ਼ਕਤੀ ਦਿਖਾ ਕੇ ਤੇ ਆਪਾਂ ਛੱਡ ਦਿੱਤੀ ਗੱਲ ਕਿਉਂਕਿ ਸਰਕਾਰ ਨੇ ਸਾਡੇ ਤੇ ਉੱਤਰ ਉਸ ਤੋਂ ਬਾਅਦ ਵਾਅਦਾ ਕੀਤਾ ਚੌਥਾ ਪਰਚਾ ਭਾਨੇ ਸਿੱਧੂ ਦੇ ਉੱਤੇ ਕੀਤਾ ਮੈਂ ਮੇਰਾ ਭਾਨੇ ਸਿੱਧੂ ਨਾਲ ਕੋਈ ਜ਼ਾਤੀ ਸਰੋਕਾਰ ਨਹੀਂਗਾ ਪਰ ਕੀ ਸਹਿਣ ਸ਼ਕਤੀ ਮੁੱਖ ਮੰਤਰੀ ਦੀ ਪੰਜਾਬ ਸਰਕਾਰ ਦੀ ਇੰਨੀ ਘਟ ਗਈ ਆ ਕਿ ਇੱਕ ਸੋਸ਼ਲ ਮੀਡੀਆ ਦੇ ਉੱਤੇ ਕੰਮ ਕਰਨ ਵਾਲਾ ਇੱਕ ਬਲੌਗਰ ਉਹਦੇ ਤੋਂ ਇੰਨਾ ਸਹਿਮ ਗਈ ਹੈ ਸਾਰੀ ਸਰਕਾਰ ਉਹਨਾਂ ਦੀ ਪੁਲਿਸ ਉਹਨਾਂ ਦਾ ਅਮਲਾ ਉਹਨਾਂ ਦਾ ਤੰਤਰ ਕਿ ਉਹ ਭਾਨੇ ਸਿੱਧੂ ਨੂੰ ਹੁਣ ਪੰਜਾਬੀ ਚ ਕਹਿੰਦੇ ਹੁੰਦੇ ਨੇ ਕਿ ਉਹ ਠੋਕਣ ਤੇ ਸਬਕ ਕੋਣ ਦੀ ਨੀਤੀ ਤੇ ਉਤਰੇ ਹੁਣ ਤਾਂ ਮੈਂ ਕਿਹਾ ਕਿ ਆਪਣਾ ਇਮਤਿਹਾਨ ਆ ਆਪਾਂ ਇਸ ਲੜਾਈ ਨੂੰ ਅੱਧਵਾਟੇ ਛੱਟਣਾ ਕਿ ਪੂਰਾ ਲੌਜੀਕਲ ਕਨਕਲੂਜਨ ਤੇ ਲੈ ਕੇ ਜਾਣਾ ਮੈਨੂੰ ਬਹੁਤ ਚੰਗੀ ਲੱਗੀ ਗੱਲ ਉਸ ਦਿਨ ਸ਼ਾਇਦ ਪਰਵਿੰਦਰ ਝੋਟੇ ਨੇ ਕਹੀ ਜਾਂ ਕਿਸੇ ਜਾਂ ਪਰਵਿੰਦਰ ਤਲਵਾੜਾ ਜੀ ਨੇ ਕਹੀ ਕਿ ਆਪਾਂ ਹੁਣ ਬਿਨਾਂ ਜਮਾਨਤ ਅ ਭਾਣੇ ਸਿੱਧੂ ਨੂੰ ਛਡਾਉਣਾ ਵਾ ਅਗਰ ਆਪਾਂ ਇਹ ਮੋਰਚਾ ਜਿੱਤ ਲਵਾਂਗੇ ਕੱਲ ਤੋਂ ਬਾਅਦ ਤੁਹਾਡੇ ਕਿਸੇ ਬੱਚੇ ਦੇ ਉੱਤੇ ਕਿਸੇ ਪੰਜਾਬ ਦੇ ਸਿਰ ਕੱਢ ਬੰਦੇ ਤੇ ਸਧਾਰਨ ਬੰਦੇ ਤੇ ਸਰਕਾਰ ਦੀ ਹਿੰਮਤ ਨਹੀਂ ਹੋਊਗੀ ਕਿ ਉਹ ਦੁਬਾਰਾ ਝੂਠਾ ਪਰਚਾ ਕਰੇ ਕਿਉਂਕਿ ਝੂਠੇ ਪਰਚਿਆਂ ਦਾ ਦੌਰ ਚੱਲ ਰਿਹਾ ਇੱਥੇ ਗੱਲ ਮੈਨੂੰ 1 ਇੰਚ بڑا ਮੈਨੂੰ ਬੜਾ ਅਫਸੋਸ ਵੀ ਹੁੰਦਾ ਮੈਨੂੰ ਬੜੇ ਹੈਰਾਨਗੀ ਆ ਕਿ ਜੋ ਆਪਾਂ ਕਹਿ ਰਹੇ ਆ ਭਗਵਾਨਪਰਮਾਨ ਦੇ ਖਿਲਾਫ ਆਮ ਆਦਮੀ ਪਾਰਟੀ ਦੀ ਸਰਕਾਰ ਕੇ ਜ਼ੁਲਮ ਕਰ ਰਹੀ ਆ ਤੱਕਾਕਾਰੀ ਪੁਲਿਸ ਦਾ ਦੁਰਉਸਤਮਾਲ ਕਰ ਰਹੀ ਆ ਵਿਜੀਲੈਂਸ ਦਾ ਮਿਸਯੂਜ਼ ਕਰ ਰਹੀ ਹੈ ਇਹੀ ਗੱਲਾਂ ਅਰਵਿੰਦ ਕੇਜਰੀਵਾਲ ਅੱਜ ਜਦੋਂ ਮੈਂ ਗੱਲ ਕਰ ਰਿਹਾ ਉਹਨੂੰ ਈਡੀ ਨੇ ਸਮਨ ਕੱਢੇ ਹੋਏ ਨੇ ਪੰਜਵਾਂ ਸਮਨ ਹੈ ਇਹੀ ਗੱਲ ਕਿ ਕੇਜਰੀਵਾਲ ਦਿੱਲੀ ਦੀ ਸਰਕਾਰ ਕੇ ਦੇਸ਼ ਦੀ ਸਰਕਾਰ ਦੇ ਖਿਲਾਫ ਬੋਲ ਰਿਹਾ ਕਿ ਬੀਜੇਪੀ ਹਮਾਰੇ ਸਾਥ ਬਹੁਤ ਜ਼ਿਆਦਤੀ ਕਰ ਰਹੀ ਹੈ ਬਹੁਤ ਆਪੋਜੀਸ਼ਨ ਕੇ ਲੀਡਰਸ ਕੋ ਅਕੇਲ ਸਭ ਕੋ ਟਾਰਗੇਟ ਕਰਕੇ ਪਕੜ ਪਕੜ ਕੇ ਇਲੈਕਸ਼ਨ ਸੇ ਪਹਿਲੇ ਅੰਦਰ ਦੇ ਰਹੀ ਔਰ ਮੈਂ ਇਸ ਦਲੀਲ ਨਾਲ ਤਾਂ ਸਹਿਮਤ ਹਾਂ ਕਿ ਈਡੀ ਤੇ ਸੀਬੀਆਈ ਦਾ ਮਿਸਯੂਜ਼ ਹੋ ਰਿਹਾ ਦੁਰਉਪਯੋਗ ਹੋ ਗਿਆ ਹੋ ਰਿਹਾ ਔਰ اپੋਜੀਸ਼ਨ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਪਰ ਕੇਜਰੀਵਾਲ ਸਾਹਿਬ ਤੁਸੀਂ ਇੱਥੇ ਦੱਸੋ ਕਿ ਤੁਹਾਡੀ ਸਰਕਾਰ ਇੱਥੇ ਕੀ ਕਰ ਰਹੀ ਹੈ ਜੋ ਤੁਸੀਂ ਮੇਰੇ ਨਾਲ ਕੀਤਾ ਤੁਸੀਂ ਜੋ ਝੂਠੇ ਮੁਕਦਮੇ ਬਣਾ ਕੇ ਇੱਕ ਤੋਂ ਬਾਅਦ ਇੱਕ ਬਣਾ ਕੇ ਮੈਨੂੰ 4 ਮਹੀਨੇ ਅੰਦਰ ਰੱਖਿਆ ਤੁਹਾਡੇ ਕੋਲ ਕੋਈ ਜਵਾਬ ਹੈ ਇਸ ਗੱਲ ਦਾ ਉੱਥੇ ਤੁਸੀਂ ਕਹਿੰਨੇ ਕਿ ਸਾਡੇ ਨਾਲ ਧੱਕਾ ਕਰ ਰਹੇ ਹੋ ਇੱਥੇ ਆਣ ਕੇ ਤੁਸੀਂ ਮੇਰੇ ਵਰਗੇ ਬੰਦੇ ਨੂੰ ਸਮੱਗਲਰ ਦਾ ਸ਼ਬਦ ਯੂਜ਼ ਕੀਤਾ ਮੈਨੂੰ ਬੜਾ ਦੁੱਖ ਹੈ ਮੈਂ ਜੇਲ੍ਹ ਵਿੱਚ ਸੀਗਾ ਔਰ ਇਹ ਯਾਦ ਰਹੇ ਕਿ ਜਿਹੜਾ ਮੇਰੇ ਤੇ ਐਨਡੀਪੀਐਸ ਦਾ ਝੂਠਾ ਮੁਕਦਮਾ ਖੜਿਆ ਗਿਆ ਇਦਾ ਆਧਾਰ 2017 ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ ਉਦੋਂ ਕੜਿਆ ਗਿਆ ਸੀਗਾ ਮੈਂ ਪਾਰਟੀ ਲਈ ਲੜਦੇ ਲੜਦੇ ਮੈਂ ਅੱਜ ਇਸ ਕੇਸ ਵਿੱਚ ਪਹੁੰਚਾ ਉਸ ਵੇਲੇ ਭਗਵੰਤਪານ ਨੇ ਸੋਸ਼ਲ ਮੀਡੀਆ ਚਾਣ ਕੇ ਮੇਰੀ ਹਿਫਾਜ਼ਤ ਕੀਤੀ ਸੀ ਸ਼੍ਰੀ ਆਮ ਕਹ ਸੀ ਕਿ ਜਿਹੜਾ ਐਨਡੀਪੀਐਸ ਦਾ ਮੁਕਦਮਾ ਥੇਰੇ ਤੇ ਝੂਠਾ ਬਣਾਇਆ ਜਾ ਰਿਹਾ ਉਸੇ ਮੁਕਦਮੇ 'ਚ ਮੈਨੂੰ ਫੜ ਕੇ ਇਹਨਾਂ ਨੇ ਜਿਹੜਾ ਹੈਗਾ ਇਸ ਮੁਕਦਮੇ 'ਚ ਫਾਲਸਲੀ ਇਮਪਲੀਕੇਟ ਕੀਤਾ ਸੋ ਅਗਰ ਈਡੀ ਕਰੇ ਤਾਂ ਉਹ ਬਦਲਾਖੋਰੀ ਆ ਔਰ ਤੁਸੀਂ ਕੱਟੜ ਇਮਾਨਦਾਰ ਆ ਹਾਲਾਂਕਿ ਤੁਹਾਡੇ ਬੰਦੇ ਮਨੀਸ਼ ਸੋਡਿਆ ਤੇ ਸਤਿੰਦਰ ਜੈਨ ਪਿਛਲੇ ਸਵਾ ਸਾਲ ਤੋਂ ਜੇਲ੍ਹ ਵਿੱਚ ਨੇ ਉਹਨਾਂ ਨੂੰ ਸੁਪਰੀਮ ਕੋਰਟ ਨੇ ਉਹਨਾਂ ਦੀ ਜਮਾਨਤਾਂ ਰਿਜੈਕਟ ਕਰਤੀਆਂ ਔਰ ਜਮਾਨਤ ਰਿਜੈਕਟ ਕਰਦੇ ਇੱਕ ਆਬਜ਼ਰਵੇਸ਼ਨ ਕੀਤੀ ਸੁਪਰੀਮ ਕੋਰਟ ਨੇ ਕਿ ਜਿਹੜਾ ਸ਼ਰਾਬ ਘਟਾਲਾ ਤੁਹਾਡਾ 338 ਕਰੋੜ ਦੀ ਮਨੀ ਟ੍ਰੇਲ ਇਸਟੈਬਲਿਸ਼ ਹੋ ਰਹੀ ਆ ਤੇ ਮੈਨੂੰ ਤਾਂ 4 ਮਹੀਨੇ ਤੋਂ ਥੋੜੇ ਘੱਟ ਸਮੇਂ ਦੇ ਵਿੱਚ ਮੈਨੂੰ ਜਮਾਨਤ ਮਿਲ ਗਈ ਆ ਔਰ ਮੇਰੀ ਜਮਾਨਤ ਕੈਨਸਲ ਕਰਾਉਣ ਲਈ ਭਗਵੰਤਪਾਨ ਨੇ ਬਹੁਤ ਹਫੜਾ ਦਫੜੀ ਵਿੱਚ 525 ਲੱਖ ਰੁਪਏ ਇੱਕ ਦਿਹਾੜੀ ਤੇ ਫੀਸ ਲੈਣ ਵਾਲੇ ਦੋ ਪ੍ਰਾਈਵੇਟ ਵਕੀਲ ਖੜੇ ਕੀਤੇ 200 200 ਵਕੀਲਾਂ ਦੀ ਫੌਜ ਛੱਡ ਕੇ ਜਿਹੜਾ ਕਹਿੰਦਾ ਸੀ ਮੈਂ ਮੁਖ्तार ਅंसारी ਦੇ ਕੇਸ ਵਿੱਚ ਕਾਂਗਰਸ ਵੇਲੇ ਕੈਪਟਨ ਤੋਂ ਖਰਚੇ 55 ਲੱਖ ਵਾਪਸ ਕਰਾਉਣੇ ਮੇਰੇ ਤਾਂ ਇਹਦਾ 4-5 ਕਰੋੜ ਰੁਪਏ ਖਰਚਦਾ ਸੋ ਤੁਸੀਂ ਇਹ 도ਗਲੀਆਂ ਗੱਲਾਂ ਕਿਉਂ ਕਰ ਰਹੇ ਹੋ ਇੱਕ ਪਾਸੇ ਉੱਥੇ ਸ਼ੋਰ ਮਚਾ ਰਹੇ ਹੋ ਤੇ ਉਹੀ ਕੰਮ ਤੁਸੀਂ ਪੰਜਾਬ ਪੁਲਿਸ ਦਾ ਤੇ ਵਿਜੀਲੈਂਸ ਦੇ ਥਰੂ ਆਪਣੇ ਵਿਰੋਧੀਆਂ ਨੂੰ ਜਿਹੜਾ ਵੀ ਬੋਲਦਾ ਮਤਲਬ ਕੋਈ ਬੋਲੇ ਚਾਹੇ ਉਹ ਕਾਂਗਰਸ ਚੋ ਬੋਲੇ ਚਾਹੇ ਕੋ ਅਕਾਲੀ ਦਲ ਚੋ ਬੋਲੇ ਚਾਹੇ ਕੋਈ ਐਕਟਿਵਿਸਟ ਬੋਲੇ ਚਾਹੇ ਕੋਈ ਹੋਰ ਕਿਸੇ ਪਾਰਟੀ ਦਲ ਦਿਸ ਇਸ ਵੈਰੀ ਅਨਫੇਅਰ ਇਹ ਤਾਂ ਫਿਰ ਥੈਟ ਮੀਨਸ ਤੁਸੀਂ ਦੋਗਲੀ ਨੀਤੀ ਤੇ ਦੋਗਲੇ ਚਿਹਰੇ ਤੇ ਕਿਰਦਾਰ ਹੈ ਤੁਹਾਡੇ ਔਰ ਮੈਂ ਕੱਲ ਵੀ ਇੱਕ ਲਿਖ ਕੇ ਮੈਸੇਜ ਭੇਜਿਆ ਸੀਗਾ ਕਿ ਅੱਜ ਜੋ ਮੈਂ ਗੱਲਾਂ ਤੁਹਾਡ ਨਾਲ ਕੀਤੀਆਂ ਤੇ ਤੁਸੀਂ ਉੱਥੇ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਰਦੇ ਸਾਨੂੰ ਸਮਗਲਰ ਸੱਦਦੇ ਆ ਇਹਦੇ ਬਾਵਜੂਦ ਮੇਰੀਆਂ ਸ਼ੁਭ ਕਾਮਨਾਵਾਂ ਕੇਜਰੀਵਾਲ ਜੀ ਤਕੜੇ ਹੋ ਕੇ ਨਾ ਈਡੀ ਦੇ ਸਾਹਮਣੇ ਪੇਸ਼ ਹੋਵੋ ਹੁਣ ਭੱਜੋ ਨਾ ਪੰਜ ਸਮਨਤਾਂ ਨੂੰ ਆ ਗਏ ਆ ਮੈਨੂੰ ਤਾਂ ਤੁਸੀਂ 6 ਵਜੇ ਤੜਕੇ ਚੱਕਿਆ ਪੱਗ ਨਹੀਂ ਬਣਨ ਦਿੱਤੀ ਪਾਣੀ ਨਹੀਂ ਪੀਣ ਦਿੱਤਾ ਤੁਹਾਨੂੰ ਤਾਂ ਸਾਧਰੇ ਨੇ ਅਗਰ ਮੈਨੂੰ ਸਾਧਦੇ ਹੁੰਦੇ ਮੈਂ ਸ਼ਰਿਆਮ ਜਾਣਾ ਸੀਗਾ ਉੱਥੇ ਜਾਓ ਔਰ ਅਸੀਂ ਸਾਡੀਆਂ ਸ਼ੁਭ ਕਾਮਨਾਵਾਂ ਤਗੜੇ ਹੋ ਕੇ ਲੜੋ ਹੁਣ ਡਰੋ ਮਤ ਕਿਉਂਕਿ ਜੋ ਕੁਝ ਤੁਸੀਂ ਪੰਜਾਬ 'ਚ ਕਰ ਰਹੇ ਹੋ ਉਹ ਤੁਹਾਡੇ ਨਾਲ ਸ਼ਾਇਦ ਉੱਥੇ ਵਾਪਰਿਆ ਪੰਜਾਬੀ ਦਾ ਨਾ ਇੱਕ ਸਾਦਾ ਜਿਹਾ ਸ਼ਬਦ ਆ ਜਦੋਂ ਆਪਾਂ ਦੂਜੇ ਲਈ ਟੂਆ ਪੱਟਦੇ ਆ ਆਮੂਮਨ ਆਪਾਂ ਉਹਦੇ ਵਿੱਚ ਹੀ ਡਿੱਗਦੇ ਆਂ ਅੰਗਰੇਜ਼ੀ ਦਾ ਹੈਗਾ ਯੂ ਵਿਲ ਰੀਪ ਵਾਟ ਯੂ ਸੋ ਜੋ ਬੀਜੋਗੇ ਆ ਮੇਰੇ ਪਿੱਛੇ ਖੇਤ ਨੇ ਇੱਥੇ ਸ਼ਾਇਦ ਆਲੂ ਬੀਜੇ ਹੋਏ ਨੇ ਇੱਥੇ ਹੁਣ ਗੰਨਾ ਦਾ ਪੈਦਾ ਹੋਣਾ ਨਿਕਾ ਜੋ ਬੀਜੋਗੇ ਉਹੀ ਵੱਡੋਂਗੇ ਹੱਲੇ ਵੀ ਸਮਾਂ ਵਾ ਆਪਣੀ ਰਣਨੀਤੀ ਤੇ ਆਪਣੀ ਰਾਜਨੀਤੀ ਨੂੰ ਸੁਧਾਰੋ ਪੰਜਾਬ ਦੇ ਲੋਕਾਂ ਨਾਲ ਇਨਸਾਫ ਕਰੋ ਜਿਹੜੇ ਵਾਦੇ ਕੀਤੇ ਉਹ ਪੂਰੇ ਕਰੋ ਇਹਦੇ ਤੇ ਸਮਾਂ ਵਕਤ ਜ਼ਾਇਆ ਨਾ ਕਰੋ ਕੱਲ ਤੁਸੀਂ ਸਮਰਨਜੀਤ ਸਿੰਘ ਮਾਨ ਨੂੰ ਡੀਟੇਨ ਕਰਦਾ ਉਹਨੇ ਕਾਲ ਦਿੱਤੀ ਸੀ ਧੂਰੀ ਚ ਕਿਉਂ ਇੱਕ ਐਮਪੀ ਇੱਕ ਪੀਸਫੁਲ ਤਰੀਕੇ ਨਾਲ ਇੱਕ ਪ੍ਰੋਟੈਸਟ ਵੀ ਨਹੀਂ ਕਰ ਸਕਦਾ ਪੰਜਾਬ ਦੇ ਵਿੱਚ ਤੇ ਫਿਰ ਕੀ ਫਰਕ ਆ ਬੀਜੇਪੀ ਦੇ ਖਿਲਾਫ ਜੋ ਤੁਸੀਂ ਇਲਜ਼ਾਮ ਲਾਉਂਦੇ ਉਹਨਾਂ ਵਿੱਚ ਤੇ ਤੁਹਾਡੇ ਵਿੱਚ ਕੀ ਅੰਤਰ ਇੱਕ ਵਾਰ ਫਿਰ ਮੇਰੀ ਪੁਰ ਪੁਰ ਜ਼ੋਰ ਔਰ ਅਪੀਲ ਹੈ ਕਿ ਸਾਰਿਆਂ ਨੂੰ ਉੱਥੇ ਹਮ ਹਮ ਹਮਾ ਕੇ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਦੇ ਬਾਹਰ ਕੱਲ 3 ਤਰੀਕ ਦਿਨ ਸ਼ਨੀਵਾਰ ਪਹੁੰਚਣਾ ਹੀ ਪਹੁੰਚਣਾ ਵਾ ਮੈਂ ਮੈਨੂੰ ਮਾਫੀ ਇਸ ਕਰਕੇ ਮੰਗਣੀ ਪੈਦੀ ਕੱਲ ਵਾਸਤੇ ਮੇਰੇ ਪਰਿਵਾਰ ਦੇ ਵਿੱਚ ਜਲੰਧਰ ਬਹੁਤ ਜ਼ਿਆਦਾ ਨੇੜ ਦੇ ਸੱਜਣਾ ਦਾ ਮੌਤ ਦਾ ਭੋਗ ਹੈ ਵਿੱਚ ਆ ਕੇ ਨਾਟ ਮਿਸ ਮੇਰੇ ਜਜ਼ਬਾਤ ਮੇਰੀ ਜਿਹੜੀ ਸਪੋਰਟ ਆ ਉਹ ਤੁਹਾਡੇ ਕੱਲ ਦੇ ਇਸ ਇਕੱਠ ਜੇ ਆ ਤੁਸੀਂ ਇਨਸਾਫ ਦੀ ਲੜਾਈ ਲੜ ਰਹੇ ਹੋ ਉਹ ਤੁਹਾਡੇ ਸਾਰਿਆਂ ਦੇ ਨਾਲ ਰਹੇਗਾ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਤੁਸੀਂ ਇਹ 도ਗਲੀਆਂ ਗੱਲਾਂ ਕਿਉਂ ਕਰ ਰਹੇ ਹੋ ਇੱਕ ਪਾਸੇ ਉੱਥੇ ਸ਼ੋਰ ਮਚਾ ਰਹੇ ਹੋ ਤੇ ਉਹੀ ਕੰਮ ਤੁਸੀਂ ਪੰਜਾਬ ਪੁਲਿਸ ਦਾ ਤੇ ਵਿਜੀਲੈਂਸ ਦੇ ਥਰੂ ਆਪਣੇ ਵਿਰੋਧੀਆਂ ਨੂੰ ਜਿਹੜਾ ਵੀ ਬੋਲਦਾ ਮਤਲਬ ਕੋਈ ਬੋਲੇ ਚਾਹੇ ਉਹ ਕਾਂਗਰਸ ਚੋਂ ਬੋਲੇ ਚਾਹੇ ਕੋ ਅਕਾਲੀ ਦਲ ਚੋਂ ਬੋਲੇ ਚਾਹੇ ਕੋਈ ਐਕਟਿਵਿਸਟ ਬੋਲੇ ਚਾਹੇ ਕੋਈ ਹੋਰ ਕਿਸੇ ਪਾਰਟੀ ਦਲ ਦਿਸ ਇਜ਼ ਵੈਰੀ ਅਨਫੇਅਰ ਇਹ ਤਾਂ ਫਿਰ दैट मींस ਤੁਸੀਂ ਦੋਗਲੀ ਨੀਤੀ ਤੇ ਦੋਗਲੇ ਚਿਹਰੇ ਦੇ ਕਿਰਦਾਰ ਆ ਤੁਹਾਡੇ ਔਰ ਮੈਂ ਕੱਲ ਵੀ ਇੱਕ ਲਿਖ ਕੇ ਮੈਸੇਜ ਭੇਜ ਜਾਇਗਾ ਕਿ ਅੱਜ ਜੋ ਮੈਂ ਗੱਲਾਂ ਤੁਹਾਡੇ ਨਾਲ ਕੀਤੀਆਂ ਤੇ ਤੁਸੀਂ ਉੱਥੇ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਰਦੇ ਸਾਨੂੰ ਸਮਗਲਰ ਸੱਦਦੇ ਆ ਇਹਦੇ باوجود ਮੇਰੀਆਂ ਸ਼ੁਭ ਕਾਮਨਾਵਾਂ ਕੇਜਰੀਵਾਲ ਜੀ ਤਕੜੇ ਹੋ ਕੇ ਨਾ ਈਡੀ ਦੇ ਸਾਹਮਣੇ ਪੇਸ਼ ਹੋਵੋ